ਆਪਣਾ ਪਰਿਵਾਰ ਸਮੇਤ ਆਪਣੀ ਧਰਮ ਪਤਨੀ, ਆਪਣਾ ਪੁੱਤਰ ਧਰਮਚੰਦ ਲੈ ਕੇ ਆਕਾਸ਼ ਵੱਲ ਉਡਾਰੀ ਮਾਰ ਲਈ। ਤੇ ਹੁਣ ਬਾਬਾ ਸ਼੍ਰੀ ਚੰਦ ਜੀ, ਪਿਆਰ ਵੇਖਿਓ ਬਾਬੇ ਨਾਨਕ ਨਾਲ ਕਿੰਨਾ ਕਰਦੇ ਜੇ। ਜਦੋਂ ਬਹੁਤ ਉੱਚੀ ਉੱਡ ਗਏ ਨੇ ਤੇ ਬਾਬਾ ਜੀ ਦੀ ਸੁਰਤ ਵਿੱਚ ਆਇਆ ਕਿ ਸਾਡੇ ਬਾਪੂ ਦੀ ਕੁੱਲ ਕਿੱਦਾਂ ਰਹੇਗੀ, ਸਾਡੇ ਬਾਪੂ ਦੀ ਬੰਸ ਕਿੱਦਾਂ ਰਹੇਗੀ, ਕੌਣ ਕਹੇਗਾ ਕਿ ਬੇਦੀ ਕਿੱਥੇ ਨੇ, ਕਿਉਂਕਿ ਅਸੀਂ ਤਾਂ ਗ੍ਰਹਿਸਤੀ ਨਹੀਂ ਆਂ। ਹੁਣ ਇਹ ਸਾਰਾ ਪਰਿਵਾਰ ਲੈ ਕੇ ਚਲੇ ਗਏ ਨੇ। ਜਿੰਨੇ ਨੂੰ ਬਾਬਾ ਜੀ ਨੇ ਪਿਆਰਿਓ ਇਹ ਧਿਆਨ ਕੀਤਾ ਨਾ, ਬੜੀ ਉੱਚੀ ਘੋੜਾ ਉੱਡ ਗਿਆ ਸੀ। ਤੇ ਇਤਿਹਾਸ ਦੇ ਵਿੱਚ ਦਰਜ ਹੈ ਕਿ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਨੇ ਇੰਨੀ ਲੰਮੀ ਬਾਂਹ ਕੀਤੀ ਪਿਆਰਿਓ, ਜਿਹੜੀ 4 ਯੋਜਨ ਤੱਕ ਗਈ, 20 ਮੀਲ ਜਿਹਨੂੰ ਕਹਿੰਦੇ ਨੇ। ਤੇ ਪਿਆਰਿਓ, ਕਿਲੋਮੀਟਰ ਪਤਾ ਕਿੰਨੇ ਬਣਦੇ ਜੇ? 32 ਕਿਲੋਮੀਟਰ। ਇੰਨੀ ਲੰਮੀ ਬਾਂਹ ਬਾਬੇ ਸ਼੍ਰੀ ਚੰਦ ਨੇ ਆਕਾਸ਼ ਵਿੱਚ ਕਰਕੇ।